ਹਾਂਜੀ ਦੋਸਤੋ, ਰਾਤ ਕਾਫ਼ੀ ਖ਼ਾਮੋਸ਼ ਸੀ। ਥਾਣੇ ਦੇ ਬਾਹਰ ਸਿਰਫ਼ ਕੁੱਤੇ ਭੌਂਕ ਰਹੇ ਸਨ ਤੇ ਹਵਾ ਵਿੱਚ ਥੋੜ੍ਹੀ ਧੁੰਦ ਸੀ। ਅੰਦਰ D S P Ranjit Singh ਆਪਣੀ ਕੁਰਸੀ 'ਤੇ ਬੈਠਾ ਸੀ, ਚਾਹ ਦੇ ਘੁੱਟ ਲੈਂਦਾ ਹੋਇਆ। ਡੈਸਕ 'ਤੇ ਫਾਈਲਾਂ ਦਾ ਢੇਰ ਪਿਆ ਸੀ, ਪਰ ਉਸਦਾ ਧਿਆਨ ਬਾਹਰ ਸੀ। ਉਹ ਖਿੜਕੀ ਰਾਹੀਂ ਦੇਖ ਰਿਹਾ ਸੀ ਕਿ ਕਿਸ ਤਰ੍ਹਾਂ ਇੱਕ ਬੁੱਢੀ ਔਰਤ ਹੌਲੀ-ਹੌਲੀ ਥਾਣੇ ਵੱਲ ਆ ਰਹੀ ਹੈ। ਉਸਦਾ ਚਿਹਰਾ ਡਰ ਨਾਲ ਭਰਿਆ ਹੋਇਆ ਸੀ। ਜਦ ਉਹ ਅੰਦਰ ਆਈ, ਹੱਥ ਜੋੜ ਕੇ ਕਹਿੰਦੀ, "ਸਾਹਬ, ਮੇਰੀ ਧੀ ਸਿਮਰਨ ਕੌਰ ਕੱਲ੍ਹ ਤੋਂ ਗੁੰਮ ਹੈ। ਮੈਨੂੰ ਕੁਝ ਸਮਝ ਨਹੀਂ ਆ ਰਿਹਾ।" ਰਣਜੀਤ ਨੇ ਬੇਫ਼ਿਕਰੀ ਨਾਲ ਪੈੱਨ ਚਲਾਉਂਦਿਆਂ ਕਿਹਾ, "ਓ ਬੁੱਢੀਏ, ਕੁੜੀ ਜਵਾਨ ਹੈ, ਕਿਤੇ ਉਹ ਆਪ ਹੀ ਤਾਂ ਨਹੀਂ ਕਿਸੇ ਮੁੰਡੇ ਨਾਲ ਘਰੋਂ ਭੱਜ ਗਈ?" ਬੁੱਢੀ ਮਾਂ ਦੀਆਂ ਅੱਖਾਂ ਭਰ ਆਈਆਂ। ਉਸਨੇ ਇੱਕ ਤਸਵੀਰ ਮੇਜ਼ 'ਤੇ ਰੱਖੀ। ਰਣਜੀਤ ਨੇ ਫੋਟੋ ਵੱਲ ਦੇਖਿਆ ਤੇ ਇੱਕ ਪਲ ਲਈ ਚੁੱਪ ਹੋ ਗਿਆ। ਉਸਦੇ ਦਿਮਾਗ਼ ਵਿੱਚ ਕੁਝ ਤਸਵੀਰਾਂ ਆਈਆਂ, ਕਿਉਂਕਿ ਸਿਮਰਨ ਉਸਦੇ ਜਾਣ-ਪਛਾਣ ਵਾਲੇ ਐਮ ਐਲ ਏ ਦੇ ਪੁੱਤਰ ਨਾਲ ਕਈ ਵਾਰ ਦੇਖੀ ਗਈ ਸੀ। ਉਸਦਾ ਚਿਹਰਾ ਥੋੜ੍ਹਾ ਤਣਾਅ ਨਾਲ ਭਰ ਗਿਆ, ਪਰ ਉਸਨੇ ਆਪਣੇ ਆਪ ਨੂੰ ਤੁਰੰਤ ਸੰਭਾਲ ਲਿਆ। D S P ਕਹਿੰਦਾ, "ਬੀਬੀ, ਠੀਕ ਹੈ, ਕੰਪਲੇਂਟ ਲਿਖ ਲੈਂਦੇ ਹਾਂ।" ਤੇ ਉਸਨੇ ਕਿਹਾ, ਪਰ ਫਿਰ ਆਪ ਹੀ ਕੇਸ 'ਤੇ ਨੋਟ ਲਾ ਦਿੱਤਾ, ਮਿਸਿੰਗ ਪਰਸਨ। ਉਸ ਰਾਤ ਉਹ ਥਾਣੇ ਤੋਂ ਜਦ ਘਰ ਵਾਪਸ ਗਿਆ, ਉਸਨੇ ਐਮ ਐਲ ਏ ਨੂੰ ਕਾਲ ਕੀਤਾ। ਫ਼ੋਨ ਵਿੱਚੋਂ ਆਵਾਜ਼ ਆਈ, "ਸਾਹਬ, ਤੁਸੀਂ ਕੇਸ ਕੰਟਰੋਲ 'ਚ ਰੱਖੋ, ਬਾਕੀ ਮੈਂ ਵੇਖ ਲਵਾਂਗਾ।" ਰਣਜੀਤ ਨੇ ਹੌਲੀ ਮੁਸਕਰਾਹਟ ਨਾਲ ਕਿਹਾ, "ਤੁਹਾਡਾ ਕੰਮ ਹੋ ਗਿਆ। ਮੈਨੂੰ ਦੂਜੇ ਦਿਨ ਰਿਪੋਰਟ ਪੂਰੀ ਤਰ੍ਹਾਂ ਤਿਆਰ ਸੀ। ਕੁੜੀ ਘਰ ਛੱਡ ਕੇ ਗਈ ਸੀ, ਕੋਈ ਜ਼ਬਰ-ਜਨਾਹ ਨਹੀਂ ਸੀ।" ਉਸਦੇ ਦਿਲ ਵਿੱਚ ਥੋੜ੍ਹੀ ਬੇਚੈਨੀ ਸੀ, ਪਰ ਈਗੋ ਹੋਰ ਵੱਡਾ ਸੀ। ਉਸਨੇ ਸੋਚਿਆ, ਇੱਕ ਕੁੜੀ ਦੀ ਗੱਲ ਲਈ ਮੈਂ ਐਮ ਐਲ ਏ ਨਾਲ ਟਕਰਾਵਾਂ? ਪਰ ਕੁਝ ਦਿਨ ਬਾਅਦ ਖ਼ਬਰ ਆਈ ਕਿ ਸਿਮਰਨ ਦੀ ਲਾਸ਼ ਦਰਿਆ ਦੇ ਨੇੜੇ ਮਿਲੀ ਹੈ। ਥਾਣੇ ਦੇ ਸਾਰੇ ਸਿਪਾਹੀ ਚੁੱਪ ਸਨ। ਬੁੱਢੀ ਮਾਂ ਦਰਿਆ ਦੇ ਕੰਢੇ ਉੱਤੇ ਡਿੱਗ ਗਈ, ਚੀਕਦੀ ਰਹੀ, "ਇਹ ਇਨਸਾਫ਼ ਨਹੀਂ ਹੈ! ਮੇਰੀ ਧੀ ਨੂੰ ਮਾਰਿਆ ਗਿਆ ਹੈ।" ਰਣਜੀਤ ਨੇ ਕੇਸ ਫਾਈਲ ਨੂੰ ਫੜਿਆ ਤੇ ਸਾਈਨ ਕੀਤੇ ਤੇ ਬੋਲਿਆ, "ਪੋਸਟਮਾਰਟਮ ਕਲੀਅਰ, ਸੁਸਾਈਡ ਕਨਫਰਮ ਹੈ।" ਕਿਸੇ ਨੇ ਕੁਝ ਨਹੀਂ ਕਿਹਾ। ਉਸਦੇ ਸਹਿਕਰਮੀ ਨੇ ਹੌਲੇ ਜਿਹੇ ਕਿਹਾ, "ਸਾਹਬ ਜੀ, ਇਹ ਕੁੜੀ ਬਹੁਤ ਸਹੀ ਸੀ। ਇਹ ਕਿਸੇ ਨਾਲ ਆਉਂਦੀ-ਜਾਂਦੀ ਨਹੀਂ ਸੀ। ਬਹੁਤ ਮਿਹਨਤੀ ਕੁੜੀ ਸੀ। ਇਹ ਸੁਸਾਈਡ ਨਹੀਂ ਹੋ ਸਕਦਾ।" ਰਣਜੀਤ ਨੇ ਸਖ਼ਤ ਆਵਾਜ਼ ਵਿੱਚ ਕਿਹਾ, "ਤੂੰ ਆਪਣਾ ਕੰਮ ਕਰ, ਤੈਨੂੰ ਜ਼ਿਆਦਾ ਪਤਾ ਮੇਰੇ ਨਾਲੋਂ। ਮੈਂ ਆਪਣਾ ਕੰਮ ਜਾਣਦਾ ਹਾਂ, ਇਹੋ ਜਿਹਿਆਂ ਦੇ ਲੱਛਣ ਨੂੰ। ਤੂੰ ਆਇਆ ਵੱਡਾ ਉਹਦਾ ਹਮਾਇਤੀ।" ਉਹ ਸਿਪਾਹੀ ਵਿਚਾਰਾ ਉੱਥੇ ਹੀ ਚੁੱਪ ਹੋ ਜਾਂਦਾ ਹੈ। ਉਸ ਰਾਤ ਜਦੋਂ ਉਹ ਘਰ ਪਹੁੰਚਿਆ ਤੇ ਪਤਨੀ ਨੇ ਪੁੱਛਿਆ, "ਤੁਸੀਂ ਠੀਕ ਹੋ? ਬਹੁਤ ਚੁੱਪ ਲੱਗ ਰਹੇ ਹੋ?" ਉਸਨੇ ਸਿਰਫ਼ ਇਹ ਕਿਹਾ ਕਿ ਕਦੇ-ਕਦੇ ਸੱਚ ਨੂੰ ਦਬਾਉਣਾ ਵੀ ਸਿਸਟਮ ਦਾ ਹਿੱਸਾ ਹੁੰਦਾ ਹੈ। ਪਰ ਉਹ ਨਹੀਂ ਜਾਣਦਾ ਸੀ ਕਿ ਸੱਚ ਕਦੇ ਦਬਦਾ ਨਹੀਂ, ਸਿਰਫ਼ ਸਮੇਂ ਦੀ ਉਡੀਕ ਕਰਦਾ ਹੈ। ਉਸੇ ਸ਼ਹਿਰ ਵਿੱਚ ਕੋਈ ਉਸਦੀ ਹਰ ਹਰਕਤ ਦੇਖ ਰਿਹਾ ਸੀ। ਸਿਮਰਨ ਦੀ ਛੋਟੀ ਭੈਣ ਮਨਦੀਪ। ਉਸਦੀ ਉਮਰ ਉਸ ਵੇਲੇ ਸਿਰਫ਼ ਪੰਦਰਾਂ ਸਾਲ ਦੀ ਸੀ, ਪਰ ਉਸਦੀਆਂ ਅੱਖਾਂ ਵਿੱਚ ਇੱਕ ਚੁੱਪ ਸੜ ਰਹੀ ਸੀ। ਉਸ ਰਾਤ ਮਨਦੀਪ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਜੇ ਰੱਬ ਸੱਚਾ ਹੈ ਤਾਂ ਇਹ ਬੰਦਾ ਇੱਕ ਦਿਨ ਰੋਏਗਾ।" ਮਾਂ ਨੇ ਉਸਨੂੰ ਚੁੱਪ ਕਰਵਾਇਆ, "ਬੇਟੀ, ਪੁਲਿਸ ਨਾਲ ਲੜਾਈ ਨਹੀਂ ਕਰੀਦੀ।" ਪਰ ਮਨਦੀਪ ਦੀਆਂ ਅੱਖਾਂ ਵਿੱਚ ਜੋ ਅੱਗ ਜਲੀ ਸੀ, ਉਹ ਆਪਣੀ ਭੈਣ ਨੂੰ ਇਨਸਾਫ਼ ਦਿਵਾਏ ਬਿਨਾਂ ਕਦੇ ਬੁਝਣੀ ਨਹੀਂ ਸੀ। ਕੁਝ ਸਾਲ ਬਾਅਦ ਜਦ ਸਭ ਇਸ ਨੂੰ ਭੁੱਲ ਚੁੱਕੇ ਸਨ। ਇੱਕ ਨਵਾਂ ਨਾਮ ਖ਼ਬਰਾਂ ਵਿੱਚ ਚਮਕਣ ਲੱਗਿਆ, ਇੰਸਪੈਕਟਰ ਮਨਦੀਪ ਕੌਰ। ਲੋਕਾਂ ਨੇ ਕਿਹਾ, "ਇਹ ਤਾਂ ਉਹੀ ਕੁੜੀ ਹੈ ਜਿਸਦੀ ਭੈਣ ਦਾ ਕੇਸ ਬੰਦ ਹੋ ਗਿਆ ਸੀ।" ਪਰ ਕਿਸੇ ਨੂੰ ਨਹੀਂ ਸੀ ਪਤਾ, ਹੁਣ ਮਨਦੀਪ ਕੇਸ ਨਹੀਂ ਖੋਲ੍ਹੇਗੀ, ਉਹ ਸਾਰਾ ਸਿਸਟਮ ਖੋਲ੍ਹਣ ਵਾਲੀ ਸੀ। ਤੇ ਜੋ ਅਗਲੇ ਹਫ਼ਤੇ ਹੋਣਾ ਸੀ, ਉਹ D S P Ranjit Singh ਦੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦੇਣ ਵਾਲਾ ਸੀ। ਚੰਡੀਗੜ੍ਹ ਦੀ ਸਰਦੀਆਂ ਦੀ ਸਵੇਰ ਸੀ। ਪੁਲਿਸ ਅਕੈਡਮੀ ਦੇ ਅੰਦਰ ਇੱਕ ਨਵੀਂ ਇੰਸਪੈਕਟਰ ਦੀ ਐਂਟਰੀ ਹੋਈ, ਮਨਦੀਪ ਕੌਰ। ਸਾਰੇ ਕੈਡਿਟ ਉਸਨੂੰ ਦੇਖ ਰਹੇ ਸਨ। ਉਸਦੀ ਚਾਲ ਵਿੱਚ ਇੱਕ ਵਿਸ਼ਵਾਸ ਸੀ। ਉਸਦੇ ਪਹਿਲੇ ਹੀ ਦਿਨ ਦੀ ਪੋਸਟਿੰਗ ਆਰਡਰ ਆਏ, D S P Ranjit Singh, under department review. ਇਹ ਨਾਮ ਪੜ੍ਹਦੇ ਹੀ ਮਨਦੀਪ ਦੇ ਹੱਥ ਹੌਲੇ ਕੰਬ ਗਏ। ਉਸਨੇ ਆਪਣੀ ਜੇਬ ਵਿੱਚ ਰੱਖੀ ਮਾਂ ਦੀ ਪੁਰਾਣੀ ਤਸਵੀਰ ਵੱਲ ਦੇਖਿਆ ਤੇ ਹੌਲੇ ਜਿਹੇ ਕਿਹਾ, "ਰੱਬ ਨੇ ਮੇਰੀ ਸੁਣ ਲਈ, ਮਾਂ। ਹੁਣ ਉਹ ਬੰਦਾ ਮੇਰੇ ਸਾਹਮਣੇ ਆਵੇਗਾ।" ਉਹ ਦਫ਼ਤਰ 'ਚ ਪਹੁੰਚੀ। D S P Ranjit Singh ਹੁਣ ਥੋੜ੍ਹਾ ਮੋਟਾ ਹੋ ਚੁੱਕਾ ਸੀ, ਪਰ ਹਾਲੇ ਵੀ ਉਸਦੀ ਅੱਖਾਂ ਵਿੱਚ ਉਹੀ ਹੰਕਾਰ ਸੀ। ਉਸਨੇ ਕੁਰਸੀ 'ਤੇ ਬੈਠਦੇ ਹੋਏ ਕਿਹਾ, "ਨਵੀਂ ਆਈ ਐਂ ਤੂੰ? ਨਾਮ ਕੀ ਐ?" ਮਨਦੀਪ ਨੇ ਹੌਲੇ ਜਵਾਬ ਦਿੱਤਾ, "ਇੰਸਪੈਕਟਰ ਮਨਦੀਪ ਕੌਰ।" ਉਹ ਹੱਸ ਕੇ ਬੋਲਿਆ, "ਬਹੁਤ ਸਿਆਣਾ ਨਾਮ ਰੱਖਿਆ ਹੈ। ਦੇਖੀਏ, ਅਮਲ ਕਿੰਨਾ ਸਿਆਣਾ ਕਰਦੀ ਹੈਂ।" ਉਸਦੀ ਆਵਾਜ਼ ਵਿੱਚ ਉਹੀ ਤਾਅਨਾ ਸੀ ਜੋ ਕਦੇ ਸਿਮਰਨ ਦੀ ਨਾਲ ਵਰਤੀ ਸੀ। ਮਨਦੀਪ ਨੇ ਅੰਦਰੋਂ ਸਾਹ ਰੋਕਿਆ, ਪਰ ਬਾਹਰੋਂ ਕੁਝ ਨਾ ਦੱਸਿਆ। ਉਸਨੇ ਫਾਈਲ ਟੇਬਲ 'ਤੇ ਰੱਖੀ ਤੇ ਕਿਹਾ, "ਸਾਹਬ, ਮੈਨੂੰ ਪੁਰਾਣੇ ਕੇਸਾਂ ਦੀ ਰਿਵਿਊ ਲਈ ਕਿਹਾ ਗਿਆ ਹੈ। ਸ਼ੁਰੂ ਕਰੀਏ?" ਉਹ ਬੇਫ਼ਿਕਰ ਹੋ ਕੇ ਕਹਿੰਦਾ, "ਜੋ ਮਰਜ਼ੀ ਕਰ, ਇੱਥੇ ਸਭ ਸਾਫ਼ ਹੈ।" ਪਰ ਮਨਦੀਪ ਨੂੰ ਪਤਾ ਸੀ, ਸਾਫ਼ ਸ਼ਬਦ ਸਭ ਤੋਂ ਗੰਦਾ ਹੁੰਦਾ ਹੈ, ਜਦ ਪਿੱਛੇ ਸੱਚ ਛੁਪਿਆ ਹੋਵੇ। ਉਸਨੇ ਫਾਈਲਾਂ ਖੋਲ੍ਹਣੀਆਂ ਸ਼ੁਰੂ ਕੀਤੀਆਂ। ਕਾਗਜ਼ ਪੀਲੇ ਪਏ ਸਨ, ਕੁਝ ਉੱਤੇ ਦਾਗ਼ ਵੀ ਸਨ। ਇੱਕ ਫਾਈਲ 'ਤੇ ਉਸਨੂੰ ਮਿਲਿਆ, ਸਿਮਰਨ ਕੌਰ, ਸੁਸਾਈਡ ਕੇਸ। ਉਸਦੇ ਹੱਥ ਠਹਿਰ ਗਏ। ਉਸਦੀਆਂ ਅੱਖਾਂ ਵਿੱਚ ਪੁਰਾਣੀਆਂ ਯਾਦਾਂ ਚਮਕੀਆਂ, ਦਰਿਆ ਦਾ ਕੰਢਾ, ਮਾਂ ਦੀ ਚੀਖ ਤੇ ਉਹ ਖ਼ਾਮੋਸ਼ D S P ਜੋ ਉਸ ਵੇਲੇ ਖੜ੍ਹਾ ਸੀ। ਉਸਨੇ ਫਾਈਲ ਨੂੰ ਹੌਲੇ ਜਿਹੇ ਖੋਲ੍ਹ ਲਿਆ। ਰਿਪੋਰਟਾਂ ਵਿੱਚ ਹਰ ਲਾਈਨ ਵਿੱਚ ਝੂਠ ਸੀ। ਕੋਈ ਇਨਵੈਸਟੀਗੇਸ਼ਨ ਨਹੀਂ, ਕੋਈ ਸਬੂਤ ਨਹੀਂ। ਉਸਨੇ ਫਾਈਲ ਉਠਾ ਕੇ ਰਣਜੀਤ ਵੱਲ ਦੇਖਿਆ। ਉਹ ਮੋਬਾਈਲ 'ਤੇ ਹੱਸਦਾ ਹੋਇਆ ਗੱਲ ਕਰ ਰਿਹਾ ਸੀ, ਜਿਵੇਂ ਕੁਝ ਹੋਇਆ ਨਾ ਹੋਵੇ। ਮਨਦੀਪ ਨੇ ਉਸ ਵੇਲੇ ਚੁੱਪ ਰਹਿ ਕੇ ਸੋਚਿਆ, ਜੇ ਮੈਂ ਸਿੱਧੀ ਲੜਾਈ ਲੜਾਂਗੀ ਤਾਂ ਸਿਸਟਮ ਮੈਨੂੰ ਖਾ ਜਾਵੇਗਾ। ਹੁਣ ਖੇਡ ਉਸਦੇ ਤਰੀਕੇ ਨਾਲ ਹੀ ਖੇਡਣੀ ਪਵੇਗੀ। ਉਸੇ ਰਾਤ ਉਸਨੇ ਪੁਰਾਣੇ ਹਸਪਤਾਲ ਰਿਕਾਰਡ ਖੰਗਾਲੇ। ਸਟਾਫ਼ ਬਦਲ ਚੁੱਕਾ ਸੀ, ਪਰ ਇੱਕ ਬਜ਼ੁਰਗ ਕਲਰਕ ਮਿਲਿਆ, ਜਿਸਨੇ ਕਿਹਾ, "ਬੇਟੀ, ਮੈਂ ਉਹ ਦਿਨ ਭੁੱਲ ਨਹੀਂ ਸਕਦਾ। ਰਿਪੋਰਟ ਬਦਲੀ ਗਈ ਸੀ, ਮੈਂ ਦੇਖੀ ਸੀ।" ਉਹ ਹੈਰਾਨ ਹੋਈ, "ਕਿਸਨੇ ਬਦਲੀ?" ਉਹ ਚੁੱਪ ਰਿਹਾ। ਫਿਰ ਕਿਹਾ, "ਉਹੀ D S P, ਜਿਹਦੇ ਸਾਈਨ 'ਤੇ ਫਾਈਲ ਬੰਦ ਹੋਈ ਸੀ।" ਉਸਨੇ ਕਿਹਾ, "ਕੀ ਤੇਰੇ ਕੋਲ ਕੋਈ ਪਰੂਫ਼ ਹੈ?" ਕਲਰਕ ਨੇ ਅਲਮਾਰੀ ਵਿੱਚੋਂ ਪੁਰਾਣਾ ਰਜਿਸਟਰ ਕੱਢਿਆ ਤੇ ਦਿਖਾਇਆ, "ਇਹ ਮੇਰੇ ਕੋਲ ਉਸ ਸਾਈਨ ਦੀ ਕਾਪੀ ਹੈ, ਪਰ ਮੈਂ ਕਦੇ ਕਿਸੇ ਨੂੰ ਨਹੀਂ ਦਿੱਤਾ।" ਉਸ ਰਾਤ ਜਦ ਮਨਦੀਪ ਘਰ ਆਈ, ਉਸਦੀ ਮਾਂ ਹਸਪਤਾਲ 'ਚ ਸੀ। ਉਸਨੇ ਮਾਂ ਦਾ ਹੱਥ ਫੜਿਆ ਤੇ ਕਿਹਾ, "ਮਾਂ, ਮੈਂ ਸੱਚ ਲੱਭ ਲਿਆ ਹੈ।" ਮਾਂ ਨੇ ਥੱਕੀ ਆਵਾਜ਼ 'ਚ ਕਿਹਾ, "ਬੇਟੀ, ਧਿਆਨ ਨਾਲ ਕਰੀਂ। ਜਿਸ ਸੱਚ ਨਾਲ ਤੂੰ ਲੜ ਰਹੀ ਹੈਂ, ਉਹ ਤੇਰੇ ਨਾਲ ਵੀ ਖੇਡੇਗਾ।"
ਮਨਦੀਪ ਨੇ ਮਾਂ ਦੇ ਹੱਥ ਚੁੰਮੇ ਤੇ ਕਿਹਾ, "ਹੁਣ ਡਰਨਾ ਨਹੀਂ ਮਾਂ, ਹੁਣ ਤੇਰੀ ਧੀ ਕਾਨੂੰਨ ਹੈ।" ਪਰ ਉਸਨੂੰ ਨਹੀਂ ਪਤਾ ਸੀ ਕਿ ਜਿਸ ਸੱਚ ਦੀ ਉਹ ਤਲਾਸ਼ ਕਰ ਰਹੀ ਸੀ, ਉਹ ਸਿਰਫ਼ ਇੱਕ D S P ਨਹੀਂ, ਪੂਰੇ ਸਿਸਟਮ ਨੂੰ ਹਿਲਾ ਦੇਵੇਗਾ। ਮਨਦੀਪ ਨੇ ਅਗਲੇ ਕੁਝ ਦਿਨ ਥਾਣੇ ਦੀ ਹਰ ਫਾਈਲ ਖੰਗਾਲੀ। ਹਰ ਕਾਗਜ਼ ਪੁਰਾਣੇ ਝੂਠ ਨਾਲ ਭਰਿਆ ਸੀ। ਸਬੂਤ ਬਦਲੇ ਹੋਏ ਸੀ, ਡੇਟ ਮਿਸਮੈਚ, ਸਿਗਨੇਚਰ ਡੁਪਲੀਕੇਟ। ਉਸਦਾ ਵਿਸ਼ਵਾਸ ਹੋਰ ਪੱਕਾ ਹੋ ਗਿਆ ਕਿ ਇਹ ਸਿਰਫ਼ ਇੱਕ ਐਕਸੀਡੈਂਟ ਨਹੀਂ ਸੀ, ਇੱਕ ਕਵਰ-ਅੱਪ ਸੀ। ਇੱਕ ਦੁਪਹਿਰ ਉਹ ਰਿਕਾਰਡ ਰੂਮ ਵਿੱਚ ਬੈਠੀ ਸੀ, ਜਦ ਉਸਦੀ ਨਜ਼ਰ ਇੱਕ ਲਾਕਰ 'ਤੇ ਪਈ। ਕਲਰਕ ਕਹਿੰਦਾ, "ਮੈਡਮ, ਉੱਥੇ ਪੁਰਾਣੀਆਂ ਕੇਸ ਫਾਈਲਾਂ ਪਈਆਂ ਨੇ, ਕਿਸੇ ਨੂੰ ਹੱਥ ਲਾਉਣ ਦੀ ਇਜਾਜ਼ਤ ਨਹੀਂ।" ਮਨਦੀਪ ਨੇ ਹੌਲੀ ਹੱਸੀ ਨਾਲ ਕਿਹਾ, "ਹੁਣ ਮਿਲ ਗਈ ਇਜਾਜ਼ਤ।" ਉਸਨੇ ਕਬਰਡ ਖੋਲ੍ਹ ਕੇ ਦੇਖਿਆ, ਧੂੜ ਉੱਡੀ ਤੇ ਅੰਦਰ ਇੱਕ ਬਲੂ ਫਾਈਲ ਮਿਲੀ। "ਇੰਟਰਨਲ ਇਨਕੁਆਇਰੀ, D S P Ranjit Singh." ਉਸਨੇ ਜਦ ਉਹ ਫਾਈਲ ਖੋਲ੍ਹੀ ਤਾਂ ਅੰਦਰ ਲਿਖਿਆ ਸੀ ਕਿ ਕੁਝ ਸਾਲ ਪਹਿਲਾਂ ਉਸ 'ਤੇ ਦੋਸ਼ ਲੱਗੇ ਸਨ, ਪਰ ਪਰੂਫ਼ ਨਾ ਮਿਲਣ ਕਾਰਨ ਕੇਸ ਰੱਦ ਕਰ ਦਿੱਤਾ ਸੀ। ਫਾਈਲ ਦੇ ਆਖ਼ਰ 'ਚ ਇੱਕ ਫੋਟੋ ਸੀ, ਰਣਜੀਤ ਐੱਮ ਐੱਲ ਏ ਦੇ ਨਾਲ ਖੜ੍ਹਾ, ਪਿੱਛੇ ਸਿਮਰਨ ਦੀ ਫੋਟੋ ਵਾਲ 'ਤੇ ਲੱਗੀ ਸੀ। ਉਸਦਾ ਦਿਲ ਜ਼ੋਰ ਨਾਲ ਧੜਕਿਆ। ਇਹ ਸਬੰਧ ਤਾਂ ਕਾਫ਼ੀ ਪੁਰਾਣਾ ਸੀ। ਉਸ ਰਾਤ ਉਹ ਹਸਪਤਾਲ ਵਾਲੇ ਕਲਰਕ ਨੂੰ ਮਿਲਣ ਗਈ, ਪਰ ਜਦ ਘਰ ਪਹੁੰਚੀ ਤਾਂ ਦਰਵਾਜ਼ਾ ਖੁੱਲ੍ਹਾ ਸੀ। ਅੰਦਰ ਕੁਰਸੀ ਉਲਟੀ, ਟੇਬਲ 'ਤੇ ਖ਼ੂਨ ਦੇ ਦਾਗ਼। ਉਸਦਾ ਫ਼ੋਨ ਜ਼ਮੀਨ 'ਤੇ ਪਿਆ ਸੀ, ਸਕਰੀਨ 'ਤੇ ਮੈਸੇਜ ਚਮਕ ਰਿਹਾ ਸੀ। ਉਸਨੂੰ ਸਮਝ ਆ ਗਿਆ ਕਿ ਹੁਣ ਖੇਡ ਖ਼ਤਰਨਾਕ ਹੋ ਚੁੱਕੀ ਹੈ। ਕਿਸੇ ਨੂੰ ਪਤਾ ਚੱਲ ਗਿਆ ਸੀ ਕਿ ਉਹ ਇਨਵੈਸਟੀਗੇਸ਼ਨ ਕਰ ਰਹੀ ਹੈ। ਉਸਨੇ ਤੁਰੰਤ ਆਪਣੇ ਸੀਨੀਅਰ ਭੁੱਲਰ ਨੂੰ ਕਾਲ ਕੀਤਾ। "ਸਰ, ਮੇਰੇ ਵਿਟਨੈੱਸ ਨਾਲ ਕੁਝ ਹੋ ਗਿਆ ਹੈ, ਮੈਨੂੰ ਪ੍ਰੋਟੈਕਸ਼ਨ ਚਾਹੀਦੀ ਹੈ।" ਭੁੱਲਰ ਨੇ ਹੌਲੇ ਟੋਨ ਵਿੱਚ ਕਿਹਾ, "ਮਨਦੀਪ, ਕੁਝ ਕੇਸ ਐਸੇ ਹੁੰਦੇ ਨੇ ਜਿੱਥੇ ਸੱਚ ਲੱਭਣ ਨਾਲ ਜ਼ਿਆਦਾ ਖ਼ਤਰਾ ਹੁੰਦਾ ਹੈ। ਤੂੰ ਆਪਣੀ ਸੇਫਟੀ 'ਤੇ ਧਿਆਨ ਦੇ।" ਉਸਦੇ ਬੋਲਾਂ ਵਿੱਚ ਡਰ ਨਹੀਂ, ਇਸ਼ਾਰਾ ਸੀ। ਮਨਦੀਪ ਸੋਚਦੀ ਰਹੀ, ਕੀ ਮੇਰਾ ਸੀਨੀਅਰ ਵੀ ਇਸ ਖੇਡ ਦਾ ਹਿੱਸਾ ਹੈ? ਅਗਲੇ ਦਿਨ ਉਹ ਹਸਪਤਾਲ ਦੇ ਸੀ ਸੀ ਟੀ ਵੀ ਰੂਮ 'ਚ ਗਈ। ਉੱਥੇ ਉਸਨੂੰ ਇੱਕ ਹਾਰਡ ਡਰਾਈਵ ਮਿਲੀ। ਜਦ ਉਸਨੇ ਫੁਟੇਜ ਦੇਖੀ, ਉਸ ਦਿਨ ਜਦ ਕਲਰਕ ਗਾਇਬ ਹੋਇਆ, ਇੱਕ ਸ਼ੈਡੋ ਫਰੇਮ ਵਿੱਚ ਆਈ। ਉੱਚਾ ਬੰਦਾ, ਖਾਕੀ ਜੈਕਟ, ਟਰਬਨ, ਚਿਹਰਾ ਕੈਮਰੇ 'ਚੋਂ ਹਟਿਆ ਹੋਇਆ ਸੀ। ਉਸਨੇ ਪੌਜ਼ ਕਰਕੇ ਜ਼ੂਮ ਕੀਤਾ, ਬੈਲਟ 'ਤੇ ਪੁਲਿਸ ਬੈਜ। ਉਸਦੀ ਸਾਹ ਰੁਕ ਗਈ। ਇਹ ਤਾਂ D S P ਦੀ ਯੂਨੀਫਾਰਮ ਹੈ। ਉਹ ਤੁਰੰਤ D S P Ranjit ਦੇ ਘਰ ਗਈ। ਗੇਟ ਬੰਦ ਸੀ, ਅੰਦਰੋਂ ਆਵਾਜ਼ਾਂ ਆ ਰਹੀਆਂ ਸਨ, ਜਿਵੇਂ ਕੋਈ ਆਰਗਿਊਮੈਂਟ ਹੋ ਰਿਹਾ ਹੋਵੇ। ਉਸਨੇ ਵਿੰਡੋ ਵਿੱਚੋਂ ਝਾਤੀ ਮਾਰੀ, ਰਣਜੀਤ ਕਿਸੇ ਨਾਲ ਫ਼ੋਨ 'ਤੇ ਗੁੱਸੇ ਨਾਲ ਗੱਲ ਕਰ ਰਿਹਾ ਸੀ। ਉਸਨੂੰ ਚੁੱਪ ਕਰਵਾ ਸਮਝਾਇਆ ਸੀ ਕਿ ਕੇਸ ਖ਼ਤਮ ਰਹਿਣਾ ਚਾਹੀਦਾ ਹੈ। ਉਸਨੇ ਫ਼ੋਨ ਕੱਟ ਦਿੱਤਾ ਤੇ ਵਿਸਕੀ ਦਾ ਗਿਲਾਸ ਚੱਕਿਆ। ਮਨਦੀਪ ਦੇ ਅੰਦਰ ਗੁੱਸਾ ਤੇ ਦਰਦ ਦੀ ਲਹਿਰ ਦੌੜ ਗਈ। ਇਹੀ ਬੰਦਾ ਉਹ ਸੀ ਜਿਸਨੇ ਉਸਦੀ ਭੈਣ ਦਾ ਇਨਸਾਫ਼ ਮਾਰ ਦਿੱਤਾ ਸੀ। ਉਸਨੇ ਸੋਚਿਆ, ਹੁਣ ਪੇਪਰ, ਪਰੂਫ਼ ਨਹੀਂ, ਐਕਸ਼ਨ ਚਾਹੀਦਾ ਹੈ। ਉਸਨੇ ਸੀ ਬੀ ਆਈ ਦੇ ਇੱਕ ਅਫ਼ਸਰ ਨਾਲ ਕੰਟੈਕਟ ਕੀਤਾ, ਜਿਸਨੂੰ ਉਸਦੀ ਮਾਂ ਕਦੇ ਜਾਣਦੀ ਸੀ। ਫ਼ੋਨ 'ਤੇ ਕਿਹਾ, "ਮੇਰੇ ਕੋਲ ਇੱਕ ਵੱਡੇ ਅਫ਼ਸਰ ਦਾ ਕੇਸ ਹੈ, ਪਰ ਪਰੂਫ਼ ਆਫ਼ੀਸ਼ੀਅਲ ਉਹ ਬੋਲੇ, "ਤੂੰ ਪਰੂਫ਼ ਲਿਆ, ਸਟਿੰਗ ਆਪਰੇਸ਼ਨ ਕਰਾਂਗੇ।" ਮਨਦੀਪ ਨੇ ਲੈਪਟਾਪ ਖੋਲ੍ਹਿਆ, ਪਲਾਨ ਬਣਾਇਆ। ਰਣਜੀਤ ਨਾਲ ਇੱਕ ਮੀਟਿੰਗ ਦੇ ਨਾਂ 'ਤੇ ਡਿਨਰ ਫਿਕਸ ਕਰੇਗੀ ਤੇ ਹਿਡਨ ਕੈਮਰਾ ਨਾਲ ਹਰ ਗੱਲ ਰਿਕਾਰਡ ਕਰੇਗੀ। ਉਸ ਰਾਤ ਉਸਨੇ ਮਿਰਰ ਦੇ ਸਾਹਮਣੇ ਖੁਦ ਨੂੰ ਦੇਖਿਆ ਤੇ ਹੌਲੇ ਕਿਹਾ, "ਇਹ ਸਿਰਫ਼ ਇਨਸਾਫ਼ ਨਹੀਂ, ਇਹ ਮੇਰੀ ਭੈਣ ਲਈ ਵਾਰ ਹੈ।" ਪਰ ਉਸਨੂੰ ਨਹੀਂ ਪਤਾ ਸੀ, ਉਸ ਡਿਨਰ 'ਤੇ ਜਾਣ ਤੋਂ ਪਹਿਲਾਂ ਹੀ ਕੋਈ ਉਸਦੇ ਹਰ ਕਦਮ 'ਤੇ ਨਿਗਰਾਨੀ ਕਰ ਰਿਹਾ ਸੀ। ਜੋ ਹੁਣ ਹੋਣਾ ਸੀ, ਉਸਦਾ ਸਾਰਾ ਪਲਾਨ ਉਲਟਾ ਦੇਵੇਗਾ। ਰਾਤ ਦਾ ਸਮਾਂ ਸੀ। ਚੰਡੀਗੜ੍ਹ ਦੇ ਇੱਕ ਸ਼ਾਨਦਾਰ ਰੈਸਟੋਰੈਂਟ ਦੀ ਛੱਤ 'ਤੇ ਹੌਲੀ ਰੋਸ਼ਨੀ ਵਿੱਚ ਦੋ ਸ਼ਖ਼ਸ ਬੈਠੇ ਸਨ, D S P Ranjit Singh ਤੇ ਇੰਸਪੈਕਟਰ ਮਨਦੀਪ ਕੌਰ। ਬਾਹਰੋਂ ਵੇਖਣ ਵਾਲੇ ਲਈ ਇਹ ਇੱਕ ਆਮ ਡਿਨਰ ਮੀਟਿੰਗ ਸੀ, ਪਰ ਅਸਲ ਵਿੱਚ ਇਹ ਇੱਕ ਖੇਡ ਸੀ। ਦੋਵੇਂ ਨੂੰ ਪਤਾ ਸੀ ਕਿ ਸਾਹਮਣੇ ਵਾਲਾ ਕੁਝ ਛੁਪਾ ਰਿਹਾ ਹੈ। ਰਣਜੀਤ ਨੇ ਵਿਸਕੀ ਦਾ ਘੁੱਟ ਲਿਆ ਤੇ ਕਿਹਾ, "ਮਨਦੀਪ, ਤੂੰ ਚੰਗਾ ਕੰਮ ਕਰ ਰਹੀ ਹੈਂ, ਪਰ ਇੱਕ ਸਲਾਹ ਦਿਆਂ? ਸਿਸਟਮ ਨਾਲ ਲੜਨਾ ਨਹੀਂ, ਸਿਸਟਮ ਦਾ ਹਿੱਸਾ ਬਣਨਾ ਸਿੱਖ।" ਮਨਦੀਪ ਹੌਲੀ ਹੱਸ ਪਈ, "ਸਾਹਬ, ਕਈ ਵਾਰੀ ਸਿਸਟਮ ਸਾਫ਼ ਕਰਨ ਲਈ ਅੰਦਰੋਂ ਹਿਲਾਉਣਾ ਪੈਂਦਾ ਹੈ।" ਉਹਨੇ ਆਪਣੀ ਜੇਬ 'ਚੋਂ ਮੋਬਾਈਲ ਕੱਢਿਆ ਤੇ ਕਿਹਾ, "ਇਹ ਕੇਸ ਜਿਹੜਾ ਤੂੰ ਖੋਲ੍ਹ ਰਹੀ ਹੈਂ, ਮੈਂ ਵੀ ਜਾਣਦਾ ਹਾਂ। ਪਰ ਸੋਚ ਲੈ, ਇਸ ਵਿੱਚ ਕੁਝ ਐਸੇ ਨਾਮ ਆਉਣਗੇ ਜੋ ਤੇਰੇ ਕਰੀਅਰ ਨੂੰ ਹੀ ਨਹੀਂ, ਤੇਰੇ ਪਰਿਵਾਰ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਨੇ।" ਮਨਦੀਪ ਦਾ ਦਿਲ ਤੇਜ਼ ਧੜਕਣ ਲੱਗਿਆ, ਪਰ ਚਿਹਰਾ ਸ਼ਾਂਤ ਰੱਖਿਆ, "ਤੁਸੀਂ ਕਹਿ ਰਹੇ ਹੋ, ਸਾਹਬ, ਕਿ ਮੇਰੇ ਪਰਿਵਾਰ ਨੂੰ ਖ਼ਤਰਾ ਹੈ?" ਉਹ ਹੌਲੀ ਆਵਾਜ਼ 'ਚ ਬੋਲਿਆ, "ਹਾਂ। ਜਿਸ ਰਾਹ 'ਤੇ ਤੂੰ ਚੱਲੀ ਹੈਂ, ਉਸਦਾ ਅੰਤ ਬਹੁਤ ਖ਼ਤਰਨਾਕ ਹੈ।" ਉਸਦੀ ਗੱਲ ਖ਼ਤਮ ਹੋਈ ਤਾਂ ਮਨਦੀਪ ਨੇ ਆਪਣੇ ਰੁਮਾਲ ਨਾਲ ਮੂੰਹ ਪੂੰਝਿਆ, ਕਿਉਂਕਿ ਉਸਦੇ ਰੁਮਾਲ ਵਿੱਚ ਹੀ ਲੱਗਾ ਸੀ ਇੱਕ ਛੋਟਾ ਹਿਡਨ ਮਾਈਕ। ਹਰ ਬੋਲ ਰਿਕਾਰਡ ਹੋ ਰਿਹਾ ਸੀ। ਡਿਨਰ ਖ਼ਤਮ ਹੋਇਆ, ਮਨਦੀਪ ਨੇ ਗੱਡੀ ਚਲਾਈ ਤੇ ਸਿੱਧੀ ਸੀ ਬੀ ਆਈ ਦਫ਼ਤਰ ਪਹੁੰਚੀ। ਫੁਟੇਜ ਯੂ ਐਸ ਬੀ ਵਿੱਚ ਸੀ। ਜਦ ਉਸਨੇ ਆਫ਼ੀਸਰ ਨੂੰ ਦਿੱਤਾ, ਉਹ ਬੋਲੇ, "ਇਹ ਪਰੂਫ਼ ਕਾਫ਼ੀ ਨੇ, ਪਰ ਹਜੇ ਵੀ ਮੇਨ ਐਵੀਡੈਂਸ ਚਾਹੀਦਾ ਹੈ।" ਮਨਦੀਪ ਨੇ ਕਿਹਾ, "ਮੈਂ ਸਭ ਕਰਾਂਗੀ।" ਅਗਲੇ ਦਿਨ ਉਹ ਰਣਜੀਤ ਦੇ ਦਫ਼ਤਰ ਗਈ। ਉਹ ਕਹਿੰਦਾ, "ਅੱਜ ਤੋਂ ਜ਼ਿਆਦਾ ਕੌਨਫੀਡੈਂਟ ਲੱਗ ਰਹੀ ਹੈਂ ਤੂੰ।" ਉਸਨੇ ਹੱਸ ਕੇ ਕਿਹਾ, "ਹਾਂ ਸਾਹਬ, ਸਿਸਟਮ 'ਚ ਰਹਿ ਕੇ ਸਿਸਟਮ ਸਮਝ ਆਉਣ ਲੱਗੀ ਹੈ।" ਉਸ ਰਾਤ ਉਹ ਥਾਣੇ ਤੋਂ ਬਾਅਦ ਸਿੱਧੀ ਸਾਈਬਰ ਸੈੱਲ ਗਈ ਤੇ ਰਣਜੀਤ ਦੇ ਫ਼ੋਨ ਰਿਕਾਰਡ ਕੱਢੇ। ਇੱਕ ਨੰਬਰ ਵਾਰ-ਵਾਰ ਆ ਰਿਹਾ ਸੀ, ਯੂਕੇ ਕੋਡ। ਉਸਨੇ ਸਰਪ੍ਰਾਈਜ਼ ਹੋ ਕੇ ਕਿਹਾ, "ਇਹ ਤਾਂ ਫੌਰਨ ਕਨੈਕਸ਼ਨ ਹੈ।" ਸੀ ਬੀ ਆਈ ਨੇ ਕਾਲ ਟਰੇਸ ਕੀਤੀ। ਲਿੰਕ ਸੀ ਕੈਨੇਡਾ ਵਿੱਚ ਇੱਕ ਐਨ ਆਰ ਆਈ ਬਿਜ਼ਨਸਮੈਨ, ਜਿਸ ਤੋਂ ਪ੍ਰੋਟੈਕਸ਼ਨ ਲਈ ਜਾਂਦੀ ਸੀ। ਹੁਣ ਸਭ ਕੁਝ ਜੁੜ ਰਿਹਾ ਸੀ। ਬਰਾਈਬਰੀ, ਕਰਪਸ਼ਨ, ਕਵਰ-ਅੱਪ, ਸਾਰਾ ਨੈੱਟਵਰਕ ਇੱਕੋ D S P ਦੇ ਹੱਥਾਂ ਵਿੱਚ। ਪਰ ਇਸ ਖੇਡ ਦਾ ਸਭ ਤੋਂ ਵੱਡਾ ਟਵਿਸਟ ਤਦ ਆਇਆ ਜਦ ਸੀ ਬੀ ਆਈ ਨੇ ਉਸ ਬਿਜ਼ਨਸਮੈਨ ਨੂੰ ਕਾਲ ਕੀਤਾ ਤੇ ਉਸਨੇ ਕਿਹਾ, "ਮੇਰੇ ਕੋਲ D S P ਦੀ ਵੀਡੀਓ ਰਿਕਾਰਡਿੰਗ ਹੈ, ਜਿੱਥੇ ਉਹ ਪੈਸਾ ਲੈ ਰਿਹਾ ਹੈ।" ਜਦ ਉਹ ਵੀਡੀਓ ਮਿਲੀ, ਕੈਮਰਾ ਐਂਗਲ ਥੱਲੇ ਤੋਂ ਸੀ, ਜਿਵੇਂ ਕਿਸੇ ਨੇ ਛੁਪ ਕੇ ਰਿਕਾਰਡ ਕੀਤਾ ਹੋਵੇ। ਮਨਦੀਪ ਦੇ ਸਾਹ ਰੁਕ ਗਏ। ਵੀਡੀਓ 'ਚ D S P ਦੇ ਨਾਲ ਇੱਕ ਹੋਰ ਸ਼ੈਡੋ ਵੀ ਸੀ, ਜੋ ਫ਼ੋਨ ਚਲਾ ਰਿਹਾ ਸੀ। ਜਦ ਉਸਨੇ ਜ਼ੂਮ ਕੀਤਾ ਤਾਂ ਉਹ ਉਸਦਾ ਸੀਨੀਅਰ ਭੁੱਲਰ ਸੀ। ਉਸਨੇ ਹੌਲੇ ਕਿਹਾ, "ਮੈਂ ਸੋਚਿਆ ਸੀ ਇੱਕ D S P ਖ਼ਤਰਨਾਕ ਹੈ, ਪਰ ਇੱਥੇ ਤਾਂ ਪੂਰਾ ਚੇਨ ਹੈ।" ਉਸਨੇ ਤੁਰੰਤ ਭੁੱਲਰ ਨੂੰ ਕਾਲ ਕੀਤੀ, "ਸਰ, ਮੈਨੂੰ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ।" ਉਹ ਹੱਸ ਕੇ ਬੋਲਿਆ, "ਕਰ ਲੈ।"
ਪਰ ਇਹ ਗੱਲ ਸਿਰਫ਼ ਦੋ ਲੋਕਾਂ ਵਿੱਚ ਰਹੇਗੀ।" ਉਸ ਪਲ ਮਨਦੀਪ ਨੂੰ ਸਮਝ ਆ ਗਿਆ, ਹੁਣ ਖੇਡ ਖੁੱਲ੍ਹ ਗਈ ਹੈ, ਪਰ ਖਿਡਾਰੀ ਬਦਲ ਗਏ ਨੇ। ਅਗਲਾ ਕਦਮ ਉਸਦਾ ਸਭ ਤੋਂ ਖ਼ਤਰਨਾਕ ਹੋਵੇਗਾ, ਤੇ ਜੇ ਗ਼ਲਤ ਚਾਲ ਚੱਲੀ ਤਾਂ ਇਹ ਸੱਚ ਉਸਨੂੰ ਵੀ ਖਾ ਜਾਵੇਗਾ। ਰਾਤ ਹੋ ਚੁੱਕੀ ਸੀ। ਮਨਦੀਪ ਦੇ ਸਾਹਮਣੇ ਹੁਣ ਸਾਰਾ ਸੱਚ ਖੁੱਲ੍ਹ ਚੁੱਕਾ ਸੀ। D S P Ranjit Singh ਸਿਰਫ਼ ਇੱਕ ਮੋਹਰਾ ਸੀ, ਅਸਲੀ ਖੇਡ ਤਾਂ ਉਸਦੇ ਉੱਪਰ ਵਾਲੇ ਲੋਕ ਖੇਡ ਰਹੇ ਸਨ। ਉਸਦੇ ਸੀਨੀਅਰ ਭੁੱਲਰ, ਉਹੀ ਬੰਦਾ ਜਿਸਨੂੰ ਉਹ ਹਮੇਸ਼ਾ ਆਈਡਲ ਮੰਨਦੀ ਸੀ, ਸਾਰੀ ਡੋਰਾਂ ਖਿੱਚ ਰਹੇ ਸਨ। ਉਹ ਆਪਣੇ ਘਰ ਦੀ ਛੱਤ 'ਤੇ ਖੜ੍ਹੀ ਸੀ। ਹੱਥ ਵਿੱਚ ਫ਼ੋਨ, ਦੂਜੇ ਹੱਥ ਵਿੱਚ ਉਹ ਯੂਐਸਬੀ ਜਿਸ ਵਿੱਚ ਸਾਰਾ ਪਰੂਫ਼ ਸੀ: ਬਰਾਈਬਰੀ ਦੀਆਂ ਰਿਕਾਰਡਿੰਗਜ਼, ਫੋਰਨ ਕਾਲ ਲਿੰਕ ਤੇ ਸਟਿੰਗ ਵੀਡੀਓ। ਮਾਂ ਕਮਰੇ ਵਿੱਚ ਸੌਂ ਰਹੀ ਸੀ। ਮਨਦੀਪ ਨੇ ਉਸਦੀ ਤਸਵੀਰ ਵੱਲ ਦੇਖ ਕੇ ਕਿਹਾ, "ਮਾਂ, ਜੇ ਅੱਜ ਮੈਂ ਚੁੱਪ ਰਹਿ ਗਈ ਤਾਂ ਮੇਰੀ ਭੈਣ ਦੀ ਰੂਹ ਕਦੇ ਸ਼ਾਂਤ ਨਹੀਂ ਹੋਵੇਗੀ।" ਸਵੇਰੇ ਉਹ ਸਿੱਧੀ ਸੀ ਬੀ ਆਈ ਦਫ਼ਤਰ ਗਈ। ਅਫ਼ਸਰ ਨੇ ਪੁੱਛਿਆ, "ਕੀ ਤੈਨੂੰ ਪਤਾ ਹੈ ਇਹ ਕਰਨ ਨਾਲ ਤੇਰੀ ਜੌਬ ਤੇ ਤੇਰੀ ਲਾਈਫ਼ ਦੋਵੇਂ ਖ਼ਤਰੇ ਵਿੱਚ ਪੈ ਜਾਣਗੀਆਂ?" ਉਸਨੇ ਸ਼ਾਂਤ ਚਿਹਰੇ ਨਾਲ ਕਿਹਾ, "ਮੇਰੀ ਜੌਬ ਮੇਰੇ ਹੱਥ 'ਚ ਨਹੀਂ, ਪਰ ਮੇਰਾ ਜ਼ਮੀਰ ਮੇਰੇ ਹੱਥ ਵਿੱਚ ਹੈ।" ਦੁਪਹਿਰ ਤੱਕ ਖ਼ਬਰ ਫੈਲ ਗਈ। ਸੀ ਬੀ ਆਈ ਨੇ ਚੰਡੀਗੜ੍ਹ ਦੇ ਉੱਚ ਅਧਿਕਾਰੀ ਖ਼ਿਲਾਫ਼ ਕਰਪਸ਼ਨ ਇਨਕੁਆਇਰੀ ਸ਼ੁਰੂ ਕੀਤੀ। ਪੂਰੇ ਵਿਭਾਗ ਵਿੱਚ ਹੜਕੰਪ ਮੱਚ ਗਿਆ। D S P Ranjit Singh ਤੇ ਐਸ ਪੀ ਭੁੱਲਰ ਦੋਵੇਂ ਸਸਪੈਂਸ਼ਨ 'ਤੇ ਚਲੇ ਗਏ। ਜਦ ਰਣਜੀਤ ਨੂੰ ਗ੍ਰਿਫ਼ਤਾਰ ਕੀਤਾ ਗਿਆ, ਉਸਨੇ ਮਨਦੀਪ ਵੱਲ ਦੇਖ ਕੇ ਕਿਹਾ, "ਤੈਨੂੰ ਲੱਗਦਾ ਹੈ ਤੂੰ ਜਿੱਤ ਗਈ ਹੈਂ? ਤੈਨੂੰ ਨਹੀਂ ਪਤਾ ਸਿਸਟਮ ਕਿਵੇਂ ਬਦਲਾ ਲੈਂਦਾ ਹੈ।" ਮਨਦੀਪ ਨੇ ਸ਼ਾਂਤ ਜਵਾਬ ਦਿੱਤਾ, "ਜਿਹੜੇ ਸਿਸਟਮ ਲੋਕਾਂ ਨੂੰ ਡਰਾਉਂਦੇ ਨੇ, ਉਹਨਾਂ ਨੂੰ ਡਰਾਉਣ ਲਈ ਹੀ ਕਾਨੂੰਨ ਬਣਿਆ ਹੈ।" ਜਦ ਉਹ ਥਾਣੇ ਤੋਂ ਬਾਹਰ ਆਈ, ਬਾਹਰ ਮੀਡੀਆ ਦੇ ਕੈਮਰੇ ਸਨ। ਕਿਸੇ ਨੇ ਪੁੱਛਿਆ, "ਮੈਡਮ, ਤੁਸੀਂ ਇੰਨਾ ਵੱਡਾ ਕਦਮ ਚੁੱਕਿਆ, ਡਰ ਨਹੀਂ ਲੱਗਾ?" ਉਸਨੇ ਮੁਸਕਰਾਉਂਦਿਆਂ ਕਿਹਾ, "ਡਰ ਤਾਂ ਹਰ ਕਿਸੇ ਨੂੰ ਲੱਗਦਾ ਹੈ, ਪਰ ਜਦ ਅਸੀਂ ਸੱਚ ਦੇ ਨੇੜੇ ਹੋਵਾਂ ਤਾਂ ਰੱਬ ਤੇਰੇ ਨਾਲ ਖ਼ੁਦ ਖੜ੍ਹਦਾ ਹੈ।" ਉਹ ਘਰ ਵਾਪਸ ਆਈ। ਮਾਂ ਦੇ ਬਿਸਤਰੇ ਕੋਲ ਬੈਠ ਕੇ ਉਸਦਾ ਹੱਥ ਫੜਿਆ। ਮਾਂ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਚਿਹਰੇ 'ਤੇ ਮਾਣ ਸੀ। ਮਨਦੀਪ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮਾਂ, ਹੁਣ ਤੇਰੀ ਧੀ ਸਿਰਫ਼ ਪੁਲਿਸ ਵਾਲੀ ਨਹੀਂ, ਇਨਸਾਫ਼ ਵਾਲੀ ਬਣ ਗਈ ਹੈ।" ਕੁਝ ਮਹੀਨੇ ਬਾਅਦ ਮਨਦੀਪ ਨੂੰ ਬਰੇਵਰੀ ਅਵਾਰਡ ਮਿਲਿਆ। ਉਸਨੇ ਸਟੇਜ 'ਤੇ ਖੜ੍ਹ ਕੇ ਕਿਹਾ, "ਇਹ ਅਵਾਰਡ ਮੇਰੇ ਲਈ ਨਹੀਂ, ਉਹਨਾਂ ਸਭ ਲਈ ਹੈ ਜੋ ਸਿਸਟਮ ਤੋਂ ਡਰਦੇ ਨੇ। ਜਦ ਤੱਕ ਅਸੀਂ ਡਰਦੇ ਰਹਾਂਗੇ, ਭ੍ਰਿਸ਼ਟਾਚਾਰ ਜ਼ਿੰਦਾ ਰਹੇਗਾ। ਜਦ ਅਸੀਂ ਬੋਲਣਾ ਸਿੱਖ ਲਵਾਂਗੇ, ਤਦ ਇਨਸਾਫ਼ ਵੀ ਜ਼ਿੰਦਾ ਰਹੇਗਾ।" ਲੋਕਾਂ ਨੇ ਖੜ੍ਹ ਕੇ ਤਾੜੀਆਂ ਮਾਰੀਆਂ, ਪਰ ਉਸਦੀਆਂ ਅੱਖਾਂ 'ਚ ਹਾਲੇ ਵੀ ਉਸਦੀ ਭੈਣ ਦੀ ਯਾਦ ਸੀ। ਉਸਨੇ ਆਖ਼ਰੀ ਵਾਰ ਮਾਈਕ 'ਤੇ ਕਿਹਾ, "ਮੇਰੀ ਜ਼ਿੰਦਗੀ ਦਾ ਇੱਕ ਹੀ ਮਕਸਦ ਹੈ, ਕੋਈ ਵੀ ਬੇਗੁਨਾਹ ਸਿਸਟਮ ਦੇ ਝੂਠ 'ਚ ਨਾ ਮਰੇ।" ਜੇਕਰ ਤੁਸੀਂ ਵੀ ਸੋਚਦੇ ਹੋ ਕਿ ਭ੍ਰਿਸ਼ਟਾਚਾਰ ਨਾਲ ਲੜਨਾ ਸਿਰਫ਼ ਸਰਕਾਰ ਦਾ ਕੰਮ ਨਹੀਂ, ਸਾਡਾ ਫਰਜ਼ ਵੀ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਫ਼ਸਰਾਂ ਲਈ ਡੈਥ ਪੈਨਲਟੀ ਹੋਣੀ ਚਾਹੀਦੀ ਹੈ। ਜਿਹੜੇ ਰਿਸ਼ਵਤ ਖਾ ਕੇ ਸਿਸਟਮ ਨੂੰ ਗੰਦਾ ਕਰਦੇ ਨੇ, ਉਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਮਿਲਣੀ ਚਾਹੀਦੀ ਹੈ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਚੈਨਲ Subscribe ਕਰਨਾ ਨਾ ਭੁੱਲਣਾ। ਧੰਨਵਾਦ।